ਹਾਂਜੀ ਭਰਾਵੋ, ਸਤਿ ਸ੍ਰੀ ਅਕਾਲ, ਆਦਾਬ, ਨਮਸਤੇ। ਗਰੀਬ ਭਰਾਵੋ, ਗਰੀਬ। ਹੁਣ ਕਈ ਬੰਦੇ ਸੋਚਦੇ ਹੋਣੇ ਆ ਵੀ ਇੱਕ ਦਿਨ ਵੀਡੀਓ ਬਣਾਈ ਤੇ ਫਿਰ ਬਾਕੀ ਦਿਨ ਕਿੱਧਰ ਮਿਸ ਰਿਹਾ। ਭਰਾਵੋ, ਇਹੀ ਤਾਂ ਗਰੀਬੀ ਆ, ਇਹਨੂੰ ਹੀ ਗਰੀਬੀ ਕਹਿੰਦੇ ਭਰਾਵੋ। ਗਰੀਬੀ ਇਹੋ ਜਿਹੀ ਚੀਜ਼ ਹੈ ਨਾ ਜੀ, ਆਪਣੇ ਕਈ ਦਿਨ ਖਤਮ ਕਰ ਦਿੰਦੀ ਆ। ਉਹ ਕਿੱਦਾਂ ਭਰਾਵੋ? ਜਿੱਦਾਂ ਇੱਕ ਸਭ ਨਾਲੋਂ ਬੜੀ ਬਿਮਾਰੀ ਆਪਣੇ ਪੰਜਾਬ ਜਾਂ ਬਾਕੀ ਸਭ ਦੇਸ਼ 'ਚ ਲਾ ਲਓ, ਬਾਕੀ ਦੇਸ਼ਾਂ 'ਚ ਵੀ ਹੈ, ਵੱਖਰੇ ਵੱਖਰੇ ਨਾਂ ਆ। ਇਹ ਬਿਮਾਰੀ ਸਭ ਨਾਲੋਂ ਬੜੀ ਪਤਾ ਵੀ ਕਿਆ ਹੈ ਜੀ? ਕਿਸ਼ਤ, ਲੋਨ, ਵਿਆਜ ਤੋਂ ਲਿੱਤਾ ਹੋਇਆ ਪੈਸਾ ਜਾਂ ਕੋਈ ਆਪਾਂ ਨੇ ਕਿਸ਼ਤਾਂ 'ਤੇ ਕੋਈ ਲਿੱਤੀ ਹੋਈ ਚੀਜ਼। ਇਹ ਪਹਿਲਾਂ ਪਹਿਲਾਂ ਤਾਂ ਲੈ ਲੈਂਦਾ ਬੰਦਾ ਤੇ ਬਾਅਦ 'ਚ ਬਹੁਤ ਤਕਲੀਫ ਕਰਦੀ ਆ। ਅਸਲ ਗੱਲ ਇਹ ਆ ਭਰਾਵੋ ਵੀ ਮੇਰੀ ਹੈਗੀ ਤੀ ਕਿਸ਼ਤ, ਤਾਂ ਕਿਸ਼ਤ ਕਰਕੇ ਮੈਨੂੰ ਇੰਨੀ ਟੈਨਸ਼ਨ ਸੀ, ਇੰਨੀ ਟੈਨਸ਼ਨ, ਵੀਡੀਓ ਤਾਂ ਕਿਆ ਬਣਾਉਣੀ ਸੀ ਭਰਾਵੋ, ਰੋਟੀ ਨਹੀਂ ਤੀ ਚੱਜ ਨਾਲ ਖਾ ਹੁੰਦੀ, ਕਿਉਂਕਿ ਪੈਸੇ ਪੂਰੇ ਕਰਨੇ ਸੀ। ਪੈਸੇ ਕਿੱਦਾਂ ਪੂਰੇ ਕਰਨੇ ਆ? ਕੋਈ ਗਰੀਬ ਔਰ ਦਿਹਾੜੀਦਾਰ ਦੇ ਬੰਦੇ ਨੂੰ ਇਹੀ ਸਭ ਨਾਲੋਂ ਵੱਡਾ ਉਹ ਆ ਵੀ ਸਾਡੇ ਕੋਲ ਕੁਛ ਵੀ ਫਿਕਸ ਨਹੀਂ ਹੁੰਦਾ। ਮੰਨ ਕੇ ਚੱਲੋ ਕੋਈ ਨੌਕਰੀ ਵਾਲਾ ਹੁੰਦਾ, ਉਹਨੂੰ ਇੱਦਾਂ ਹੁੰਦਾ ਵੀ ਮੈਨੂੰ 15,000 ਦੋ, 20,000, 30,000, 40,000 ਵੀ ਮੈਨੂੰ ਮਹੀਨੇ ਦੇ ਵਿੱਚ ਮਿਲ ਜਾਣਾ, ਮੈਂ ਉਹਦੇ ਨਾਲ ਆਪਣਾ ਸਰਕਲ ਚਲਾਉਣਾ। ਪਰ ਦਿਹਾੜੀਦਾਰ ਬੰਦੇ ਦਾ ਕਿਆ ਹੁੰਦਾ ਜੀ, ਅੱਜ ਦਿਹਾੜੀ ਹੈਗੀ ਆ, ਕੱਲ੍ਹ ਨੂੰ ਪਤਾ ਨਹੀਂ। ਇੱਦਾਂ ਹੀ ਮੇਰੇ ਨਾਲ ਹੋਇਆ, ਤਾਂ ਕਿਸ਼ਤ ਸੀ ਤੇ ਕੰਮ ਅੱਗੇ ਹੈ ਨਹੀਂ, ਕਿੱਦਾਂ ਪੈਸੇ ਪੂਰੇ ਕਰੀਏ। ਬਸ ਇਹੀ ਟੈਨਸ਼ਨਾਂ ਦੇ ਵਿੱਚ ਕਈ ਦਿਨ ਨਾ ਵੀਡੀਓ ਬਣੀ, ਨਾ ਕੋਈ ਗੱਲ ਹੋਈ। ਦਿਲ ਤਾਂ ਬਹੁਤ ਕਰਿਆ ਵੀ ਵੀਡੀਓ ਬਣਾਵਾਂ, ਪਰ ਹਿੰਮਤ ਹੀ ਨਹੀਂ ਹੋਈ ਜੀ। ਕਿਉਂ ਦਿਮਾਗ ਜਿਹੜਾ ਸਾਰਾ ਵੀ ਇਹ ਸੀ ਵੀ ਕਿਸ਼ਤ ਕਿੱਦਾਂ ਹੋਊਗੀ, ਕਿਤੇ ਪਲਾਂਟੀ ਨਾ ਪੈ ਜਾਵੇ, ਕਿਤੇ ਇਹ ਨਾ ਹੋ ਜਾਵੇ। ਪਰ ਬਹੁਤ ਔਖੀ ਭਰਾਵੋ ਕਿਸ਼ਤ ਕਰਨੀ। ਆਪਣੇ ਪੰਜਾਬ ਤਾਂ ਕਾਹਨੂੰ, ਸਾਰੇ ਦੇਸ਼ 'ਚ ਹੀ ਹੈ ਜੀ, ਬਾਕੀ ਦੇ ਦੇਸ਼ਾਂ 'ਚ ਵੀ ਹੈ। ਪਰ ਇਹ ਬਹੁਤ ਬੜੀ ਆਪਾਂ ਲੋਕਾਂ ਨੇ ਨਾ ਜੀ ਆਪਣੇ ਬਿਮਾਰੀ ਖੁਦ ਪਾਈ ਹੈ ਜੀ, ਆਪਣੇ ਆਪ ਲਿੱਤੀ ਆ ਵੀ ਹਾਂ, ਇਹ ਬਿਮਾਰੀ ਮੈਨੂੰ ਚਿੰਬੜ ਜਾ। ਪਰ ਇਹ 'ਚੋਂ ਨਿਕਲਣਾ ਬੜਾ ਔਖਾ ਜੀ, ਇੱਕ ਵਾਰ ਜਦ ਬੰਦਾ ਫਸ ਜਾਂਦਾ। ਜਾਂ ਕੁਛ ਮਿਹਨਤ ਇੰਨੀ ਕਰਨੀ ਪੈਣੀ ਹੈ ਜਿਹੜਾ ਵੀ ਸਾਰਾ ਕੁਛ ਛੱਡ ਕੇ ਆਪਣਾ ਖਾਣਾ ਪੀਣਾ ਵੀ ਅੱਧਾ ਕਰਨਾ ਪੈਣਾ, ਤਾਂ ਇਹ ਜਾਲ 'ਚੋਂ ਨਿਕਲ ਸਕਦੇ ਆ, ਨਹੀਂ ਮੁਸ਼ਕਲ ਆ। ਲੋਕਾਂ ਦੇ ਦਿਖਾਵੇ 'ਚ ਨਾ ਆਓ।
ਲੋਕ ਜੋ ਪਾਉਂਦੇ ਆ, ਜੋ ਖਾਂਦੇ ਆ, ਉਹਦੇ ਚੱਕਰਾਂ 'ਚ ਨਾ ਆਓ ਭਰਾਵੋ, ਬੜਾ ਫਸ ਜਾਂਦੇ ਆ। ਤਾਂ ਹੀ ਮੈਂ ਕਹਿੰਦਾ ਹੁੰਦਾ, ਗਰੀਬੀ ਬਹੁਤ ਤਕਲੀਫ ਦਿੰਦੀ ਆ ਮਿਡਲ ਕਲਾਸ ਆਦਮੀ ਨੂੰ, ਖਾਸ ਕਰਕੇ ਜੋ ਸਾਡੇ ਵਰਗੇ ਆ, ਨਾ ਉੱਧਰ ਨਾ ਇੱਧਰ, ਇੱਕ ਦੂਜੇ ਨੂੰ ਦੇਖਦੇ ਆ। ਪਰਿਵਾਰ ਸੋਚਦਾ, ਬੱਚੇ ਸੋਚਦੇ ਆ ਵੀ ਉਹਨੇ ਲੈ ਲਿਆ, ਮੈਂ ਲੈਣਾ ਹੈ, ਆਹ ਚੀਜ਼ ਮੇਰੇ ਕੋਲ ਨਹੀਂ ਹੈ। ਸਾਡਾ ਵੀ ਦਿਲ ਕਰਦਾ ਯਾਰ, ਗਰੀਬ ਬੰਦੇ ਦਾ ਵੀ ਦਿਲ ਕਰਦਾ, ਜੇ ਉਹਦੇ ਕੋਲ ਨਵਾਂ ਸਾਈਕਲ ਆ, ਮੈਂ ਵੀ ਲੈਣਾ, ਉਹਦੇ ਕੋਲ ਮੋਟਰਸਾਈਕਲ ਆ ਤਾਂ ਮੈਂ ਵੀ ਲੈਣਾ, ਮੈਂ ਇੱਦਾਂ ਦੇ ਇੱਦਾਂ ਕਰ ਲਵਾਂ। ਪਰ ਉੱਥੇ ਹੀ ਫਸਦਾ ਭਰਾਵੋ, ਪੈਸੇ ਹੁੰਦੇ ਨਹੀਂ, ਵਿਆਜ ਤੋਂ ਪੈਸੇ ਲੈਂਦਾ, ਲੋਨ ਲੈਂਦਾ, ਕਿਸ਼ਤਾਂ 'ਤੇ ਚੀਜ਼ ਲੈਂਦਾ, ਪਰ ਦਿਹਾੜੀ ਨਹੀਂ ਲੱਗਦੀ ਭਰਾਵੋ। ਮਹੀਨੇ 'ਚ ਉਨੇ ਕਮਾ ਨਹੀਂ ਹੁੰਦੇ ਜਿੰਨੇ ਅੱਜ ਦੇ ਟਾਈਮ ਦੇ ਵਿੱਚ ਖਰਚੇ ਆ। ਖਰਚੇ ਹੀ ਬਹੁਤ ਆ, ਮਹਿੰਗਾਈ ਇੰਨੀ ਹੈ ਨਾ ਭਰਾਵੋ ਵੀ ਪੁੱਛੋ ਨਾ ਕੁਛ। ਕਿੱਦਾਂ ਮੈਨੇਜ ਕਰਦੇ ਆ, ਉਹ ਰੱਬ ਨੂੰ ਹੀ ਪਤਾ ਹੈ, ਹੋਰ ਕਿਸੇ ਨੂੰ ਨਹੀਂ। ਚਲੋ, ਸਭ ਨੂੰ ਸਤਿ ਸ੍ਰੀ ਅਕਾਲ। ਮੇਰੀ ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਜ਼ਰੂਰ ਕਰਿਓ। ਤਾਂ ਮੈਂ ਆਪਣੇ ਦਿਲ ਦੀਆਂ ਗੱਲਾਂ ਜਾਂ ਗਰੀਬੀ ਦੇ ਵਿੱਚ ਕਿੱਦਾਂ ਇੱਕ ਗਰੀਬ ਬੰਦਾ ਜੀਂਦਾ ਏ, ਆਪਣੇ ਆਪ ਨੂੰ, ਆਪਣੇ ਪਰਿਵਾਰ ਨੂੰ, ਤੁਹਾਡੇ ਨਾਲ ਗੱਲਾਂ ਕਰਦਾ ਰਹੂੰਗਾ ਜੀ। ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਜੇ ਤੁਸੀਂ ਫੇਸਬੁੱਕ 'ਤੇ ਦੇਖ ਰਹੇ ਆ ਤਾਂ ਫੋਲੋ ਜ਼ਰੂਰ ਕਰ ਲਿਓ, ਯੂਟਿਊਬ 'ਤੇ ਦੇਖ ਰਹੇ ਆ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਧੰਨਵਾਦ।